ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਐਂਟਰਟੇਨਿੰਗ ਵੀਡੀਓ ਆਉਣ ਲੱਗੀ ਹੈ, ਠੀਕ ਹੈ ਜੀ। ਸਭ ਤੋਂ ਪਹਿਲਾਂ ਤੁਸੀਂ ਪਿਆਰਾ ਜਿਹਾ ਕਮੈਂਟ ਕਰ ਦਿਓ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਹਨਾ? ਦੇਖ ਕੇ ਕਰਿਓ, ਪਹਿਲਾਂ ਨਹੀਂ ਕਰਨਾ। ਦੂਜੀ ਗੱਲ, ਅਸੀਂ ਇਹੋ ਜਿਹੀ ਵੀਡੀਓ ਤਾਂ ਬਣਾਉਂਦੇ ਹਾਂ ਤਾਂ ਕਿ ਤੁਹਾਡਾ ਘਰੇ ਬੈਠੇ ਦਿਲ ਲੱਗਿਆ ਰਹੇ। ਤੁਹਾਡੇ ਬੱਚਿਆਂ ਨੂੰ ਵੀ ਵੀਡੀਓ ਦਿਖਾਇਆ ਕਰੋ। ਜਦੋਂ ਵੀ ਤੁਸੀਂ ਘਰੇ ਹੁੰਦੇ ਹੋ, ਮੋਬਾਈਲ ਛੱਡ ਕੇ ਬੱਚਿਆਂ ਨਾਲ ਗੇਮਾਂ ਖੇਡਿਆ ਕਰੋ, ਠੀਕ ਹੈ ਜੀ। ਇਹ ਵੀਡੀਓ ਸਿਰਫ ਐਂਟਰਟੇਨਿੰਗ ਵਾਸਤੇ ਆ, ਕੋਈ ਇਹਦੇ ਵਿੱਚ ਜੇ ਮੈਸੇਜ ਲੱਗਿਆ ਤਾਂ ਸਮਝ ਲਿਓ, ਬਾਕੀ ਕਿਸੇ ਨੂੰ ਅਸੀਂ ਮਾੜਾ ਚੰਗਾ ਨਹੀਂ ਕਹਿੰਦੇ, ਠੀਕ ਹੈ ਜੀ। ਹੁਣ ਅਸੀਂ ਗਾਣਾ ਗਾਵਾਂਗੇ, ਇਹ ਸਾਡੇ ਸਾਰੇ ਭੈਣ ਭਰਾ ਨੇ, ਆ ਇਹਦੀ ਘਰ ਵਾਲੀ ਹੈ ਬਸ। ਚੱਲ ਵੀ ਗਾਣਾ ਗਾ।
ਕਦੇ ਤਾਂ ਤੂੰ ਆਵੇਂਗਾ ਉਸੇ ਹੀ ਚੌਰਾਹੇ ਤੇ, ਜਿਹੜੇ ਸੀ ਚੌਰਾਹੇ ਤੇ ਗਿਆ ਸਾਨੂੰ ਛੱਡ ਕੇ।
ਹੁਣ ਭਾਜੀ ਗਾਣਗੇ, ਚੱਲ ਭਾਈ।
ਦਿਲ ਤਾਂ ਪਾਗਲ ਹੈ, ਦੋ ਘੜੀਆਂ ਰੋ ਕੇ ਚੁੱਪ ਕਰ ਜਾਊ।
ਉਹ ਗਾਣਾ ਤਾਂ ਉਹ ਗਾਣਾ ਸੀਗੇ।
ਭਾਜੀ ਮੈਨੂੰ ਇਹੀ ਆਂਦਾ ਜੀ।
ਚੱਲ ਓਏ ਚੱਲ।
ਕਦੇ ਤਾਂ ਤੂੰ ਆਵੇਂਗਾ ਉਸੇ ਹੀ ਚੁਰਾਹੇ ਤੇ, ਜਿਹੜੇ ਸੀ
ਆਹਾ।
ਵਾਹ ਜੀ ਵਾਹ।
ਚੁਰਾਹੇ ਤੇ ਗਿਆ ਸਾਨੂੰ ਛੱਡ ਕੇ।
ਕੇ ਜੇ ਚੱਜ ਕੇ। ਸਹੀ ਹੈ, ਸਹੀ ਹੈ, ਬਹੁਤ ਵਧੀਆ, ਸ਼ਾਬਾਸ਼। ਚਲੋ ਬਈ।
ਕਦੇ ਤਾਂ ਤੂੰ ਆਵੇਂਗਾ ਵੇ ਉਸੇ ਹੀ ਚੁਰਾਹੇ ਤੇ, ਜਿਹੜੇ ਸੀ ਚੁਰਾਹੇ ਤੇ ਗਿਆ ਸਾਨੂੰ ਛੱਡ ਕੇ।
ਵਾਹ ਜੀ ਵਾਹ, ਕੀ ਬਾਤ ਹੈ ਸਿਮਰਨ। ਬਾ ਹੁਣ ਹੱਸਣਾ ਨਹੀਂ ਕਹਿਣਾ।
ਬਹੁਤ ਹੀ ਬਿਹਤਰੀਨ ਕਲਾਕਾਰ
ਸਿਮਰਨ ਭਾਬੀ।
ਸਟਾਰਟਿੰਗ ਕੀ?
ਸਿਮਰਨ ਭਾਬੀ।
ਕਦੇ ਤਾਂ ਤੂੰ ਕਦੇ ਤਾਂ ਤੂੰ ਆਵੇਂਗਾ।
ਕਦੇ ਤਾਂ ਤੂੰ ਆਵੇਂਗਾ।
ਕਦੇ ਤਾਂ ਤੂੰ ਆਵੇਂਗਾ ਵੇ ਉਸੇ ਹੀ ਚੁਰਾਹੇ ਤੇ,
ਕਿਹੜੇ ਚੁਰਾਹੇ ਤੇ ਛੱਡ ਕੇ ਆਇਆ ਸੀ ਓਏ?
ਜਿਹੜੇ ਹੀ ਚੁਰਾਹੇ ਤੇ।
ਉਹ ਕਦੇ ਤਾਂ ਤੂੰ ਆਵੇਂਗਾ ਵੇ
ਉਸੇ ਹੀ ਚੌਰਾਹੇ ਤੇ, ਜਿਹੜੇ ਸੀ ਚੌਰਾਹੇ ਤੇ ਗਿਆ ਸਾਨੂੰ ਛੱਡ ਕੇ।
ਉਹ ਜਾਂਦੀ ਵਾਰੀ ਪਿੱਠ ਵੀ ਘੁਮਾ ਕੇ ਸਾਨੂੰ ਤੱਕਿਆ, ਉਹ ਖੜੇ ਰਹੇ ਲਾ ਕੇ ਆਸਾਂ ਅੱਖੀਆਂ ਨੂੰ ਅੱਡ ਕੇ। ਉਹ ਇੰਜ ਤਾਂ ਕੋਈ ਖੇਡ ਕੇ ਖਿਡੌਣਿਆਂ
ਨੂੰ ਸੁੱਟਦਾ ਨਾ, ਜਿਵੇਂ ਸਾਨੂੰ
ਸੁੱਟ ਗਿਆ ਏ ਜ਼ਿੰਦਗੀ ਚੋਂ ਤੂੰ ਕੱਢ ਕੇ। ਇਹਦੇ ਨਾਲੋਂ ਚੰਗਾ ਇੱਕੋ ਵਾਰੀ ਮਾਰ ਮੁਕਾਉਂਦਾ ਮੈਨੂੰ, ਕਿਉਂ ਕਰਦਾ ਹਲਾਲ ਪੋਟਾ ਪੋਟਾ ਇੰਜ ਵੱਢ ਕੇ। ਅੱਜ ਵੀ ਤੂੰ ਨਾ ਮੁੜਿਆ ਜਾਂਦਾ ਨਾ ਭੁਲਾਇਆ ਵੇ, ਤੂੰ ਰਚ ਗਿਆ ਏ ਤੂੰ ਮੇਰੇ ਵਿੱਚ ਰਗ ਰਗ ਦੇ।
ਕਦੇ ਤਾਂ
ਤੂੰ ਆਵੇ ਆਵੇ ਉਸੇ ਹੀ ਚੌਰਾਹੇ
ਤੇ, ਜਿਹੜੇ ਸੀ ਚੌਰਾਹੇ ਤੇ, ਦਿਲ ਤਾਂ ਪਾਗਲ ਹੈ। Okay bye, okay bye, bye.
ਚਲੋ ਜੀ।